ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ। ਲਓ ਜੀ, ਕਬੱਡੀ ਕੱਪ ਆ ਰਿਹਾ ਇੱਕ ਹੋਰ, ਜੋ ਕਿ ਸੰਤ ਬਾਬਾ ਲਛਮਣ ਦਾਸ ਜੀ ਸਪੋਰਟਸ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ। ਇਹ ਕਬੱਡੀ ਕੱਪ ਸ੍ਰੀ ਮੁਕਤਸਰ ਸਾਹਿਬ ਧਰਤੀ ਤੇ ਹੋ ਰਿਹਾ ਹੈ, ਜੋ ਕਿ 21 ਤੇ 22 ਅਗਸਤ 2025 ਦਿਨ ਵੀਰਵਾਰ ਤੇ ਸ਼ੁੱਕਰਵਾਰ ਨੂੰ ਹੋਵੇਗਾ। ਜੋ ਕਿ 21 ਅਗਸਤ ਨੂੰ ਜੋ ਟੀਮਾਂ ਖੇਲਣਗੀਆਂ, ਉਹਨਾਂ ਦਾ ਪਹਿਲਾ ਇਨਾਮ ਹੈਗਾ ਵਾ 17,000 ਤੇ ਦੂਜਾ ਹੈਗਾ 14,000 ਰੁਪਈਆ। 53 ਕਿੱਲੋ ਵਾਲੀਆਂ ਟੀਮਾਂ ਦਾ ਪਹਿਲਾ ਇਨਾਮ ਹੈਗਾ ਵਾ 8100 ਰੁਪਈਆ ਤੇ ਦੂਜਾ ਹੈਗਾ 6100 ਰੁਪਈਆ। ਬੈਸਟ ਰੇਡਰ ਅਤੇ ਜਾਫੀਆਂ ਲਈ ਹੋਰ ਵੀ ਬਹੁਤ ਪ੍ਰਾਈਜ਼ ਨੇ ਤੇ ਬੈਸਟਾਂ ਲਈ 5 ਕਿੱਲੋ ਘਿਓ ਵੀ ਦਿੱਤਾ ਜਾਏਗਾ ਦੇਸੀ। ਤੇ ਜੋ ਕਿ 22 ਅਗਸਤ ਨੂੰ ਜੋ ਟੀਮਾਂ ਖੇਲਣਗੀਆਂ, ਉਹਨਾਂ ਦਾ ਪਹਿਲਾ ਇਨਾਮ ਹੈਗਾ ਵਾ 51,000 ਤੇ ਦੂਜਾ ਹੈਗਾ 41,000 ਰੁਪਈਆ। 62 ਕਿੱਲੋ ਵਾਲੀਆਂ ਟੀਮਾਂ ਦਾ ਜੋ ਕਿ ਪਹਿਲਾ ਇਨਾਮ ਹੈਗਾ 10,000 ਤੇ ਦੂਜਾ ਹੈਗਾ ਵਾ 8000 ਰੁਪਈਆ। ਤੇ ਜਿਹੜੀਆਂ 53 ਕਿੱਲੋ ਵਾਲੀਆਂ ਟੀਮਾਂ ਦਾ, ਉਹਨਾਂ ਦੀ ਐਂਟਰੀ ਫੀਸ ਹੈਗੀ 100 ਰੁਪਈਆ ਤੇ ਜਿਹੜੀ ਹੈਗੀ ਆ 75 ਕਿੱਲੋ ਵਾਲੀਆਂ ਟੀਮਾਂ ਦਾ, ਉਹਨਾਂ ਦੀ ਐਂਟਰੀ ਫੀਸ ਹੈਗੀ ਆ 300 ਰੁਪਈਆ। ਤਾਂ ਇਹ ਮੈਚ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ, ਜੋ ਕਿ ਪਹਿਲਾ ਇਨਾਮ ਜਿਹੜਾ ਹੈਗਾ ਉਹ 51,000 ਰੁਪਈਆ ਵਾ ਤੇ ਨਾਲ ਦੇਸੀ ਘਿਓ ਵੀ ਦਿੱਤਾ ਜਾਏਗਾ, ਉਹ ਵੀ 10 ਕਿੱਲੋ, ਤੇ ਕਿਸੇ ਵੀ ਟੀਮ ਨੂੰ ਕਿਰਾਇਆ ਨਹੀਂ ਦਿੱਤਾ ਜਾਵੇਗਾ। ਕਬੱਡੀ 53 ਕਿੱਲੋ ਅਤੇ 75 ਕਿੱਲੋ ਵਾਲੀਆਂ ਦਾ ਫਾਈਨਲ 21 ਅਗਸਤ ਨੂੰ ਹੋਵੇਗਾ, ਜੋ ਕਿ ਸੰਤ ਬਾਬਾ ਲਛਮਣ ਦਾਸ ਜੀ ਸਪੋਰਟਸ ਕਲੱਬ ਵੱਲੋਂ ਇਹ ਕਬੱਡੀ ਕੱਪ ਪਿੰਡ ਪੱਧਰ ਤੇ ਕਰਵਾਇਆ ਜਾ ਰਿਹਾ ਹੈ, ਜੋ ਕਿ NRI ਵੀਰਾਂ ਦੀ ਸਪੋਰਟ ਨਾਲ ਕਬੱਡੀ ਕੱਪ ਹੋ ਰਿਹਾ ਹੈ। ਇਹ ਕਬੱਡੀ ਕੱਪ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਹੋ ਰਿਹਾ ਹੈ, ਜੋ ਕਿ ਸਾਰਿਆਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਜ਼ਰੂਰ ਪਹੁੰਚੋ 21 ਤੇ 22 ਅਗਸਤ। ਧੰਨਵਾਦ ਤੁਹਾਡਾ ਵੀਡੀਓ।